ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾਂ, Punjabiyat Di Awaaz ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਤੇ ਅਸੀਂ ਪਹੁੰਚੇ ਹਾਂ ਪਿੰਡ ਭਾਗੀ ਬਾਂਦਰ, ਜਿੱਥੇ ਇੱਕ ਬੱਕਰੀਆਂ ਦਾ ਮੇਲਾ ਜਿਹੜਾ ਬੱਕਰੀ ਦੇ ਸ਼ੌਕੀਨਾਂ ਵੱਲੋਂ ਲਗਾਇਆ ਜਾਂਦਾ ਹੈ। ਪਾਲਤੂ ਵੀ ਲਗਾਏ ਜਾਂਦੇ ਆ ਤੇ ਜਿਹੜੇ ਇੱਥੇ ਬੱਕਰੇ ਬੱਕਰੀਆਂ ਵੇਚਣ ਆਉਂਦੇ ਆ, ਇੱਥੇ ਸ਼ੌਕੀਨ ਜਿਹੜੇ ਬੱਕਰੀਆਂ ਉਹਨਾਂ ਦਾ ਇੱਕ ਮੇਲਾ ਲੱਗਿਆ ਹੁੰਦਾ। ਇੱਥੇ ਜਿਹੜੇ ਵੀਰ ਜੀ ਮੇਲਾ ਲਗਾਉਂਦੇ ਆ, ਜਿਹੜੇ ਇੱਥੋਂ ਦੇ ਪ੍ਰਬੰਧਕ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ, ਦਿਖਾਉਂਦੇ। ਹਾਂਜੀ ਵੀਰ ਜੀ, ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਬੱਕਰੀ ਮੇਲੇ 'ਤੇ ਤੁਸੀਂ ਪਹੁੰਚੇ। ਮੇਰਾ ਨਾਮ ਗੁਲਾਬ ਸਿੰਘ ਸਿੱਧੂ ਹੈ ਜੀ, ਪਿੰਡ ਭਾਗੀ।
ਕਿਹੜਾ ਪਿੰਡ?
ਪਿੰਡ ਭਾਗੀ ਬਾਂਦਰ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਅੱਛਾ, ਪਹਿਲਾਂ ਤਾਂ ਸਾਨੂੰ ਐਂ ਦੱਸੋ ਵੀ ਜਿਹੜਾ ਇਹ ਬੱਕਰੀਆਂ ਦਾ ਮੇਲਾ ਕਦੋਂ ਤੋਂ ਲੱਗ ਰਿਹਾ?
ਇਹ ਬਾਈ ਜੀ 2.5 ਸਾਲ ਤੋਂ ਮੇਲਾ ਚੱਲ ਰਿਹਾ ਬੱਕਰੀਆਂ ਦਾ ਅਤੇ ਨੇੜੇ ਨੇੜੇ ਪਿੰਡਾਂ ਦੇ ਆ ਜਾਂਦੇ ਆ ਲੈ ਕੇ। ਬਹੁਤ ਵਧੀਆ ਇੱਕ ਸਹਾਇਕ ਧੰਦਾ ਖੇਤੀਬਾੜੀ ਦੇ ਨਾਲ ਬਣਿਆ ਹੋਇਆ, ਬਹੁਤ ਵਧੀਆ।
ਇਹ ਤੁਹਾਡੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਗੱਲ ਆਈ ਕਿ ਇੱਕ ਇਸ ਤਰ੍ਹਾਂ ਦਾ ਪ੍ਰਬੰਧ, ਮੇਲਾ ਜਿਹੜਾ ਬੱਕਰੀਆਂ ਦਾ ਜਿਹੜਾ ਯਾਦਗਾਰੀ ਲੱਗਣਾ ਚਾਹੀਦਾ?
ਇਹ ਬਾਈ ਜੀ ਪਹਿਲਾਂ ਅਸੀਂ ਬੱਕਰੀਆਂ ਪਾਲਦੇ ਹੁੰਦੇ, ਸਾਨੂੰ ਵੀ ਸ਼ੌਂਕ ਸੀਗਾ ਅਤੇ ਵੀ ਇੱਕ ਸਾਨੂੰ ਸ਼ੌਂਕ ਸੀ ਵੀ ਯਾਰ ਕੋਈ ਨਾ ਕਿਉਂ ਵੀ ਆਪਦਾ ਕਾਰੋਬਾਰ ਕੀਤਾ ਜਾਵੇ, ਵੀ ਨਸ਼ਾ ਵਧੀ ਜਾਂਦਾ ਵਾ, ਜਵਾਕ ਇੱਧਰਲੇ ਕਿੱਤੇ 'ਚ ਆਉਣ, ਕੋਈ ਕੁੱਕੜ ਰੱਖਦਾ, ਕੋਈ ਕਬੂਤਰ, ਕੋਈ ਬੱਚਾ ਮੇਮਣੇ ਪਾਲਣ ਦਾ ਸ਼ੌਕੀਨ ਬੱਚੇ ਹੋ ਗਏ ਜੀ। ਬਹੁਤ ਨਾਲੇ ਤਾਂ ਨਸ਼ੇ ਤੋਂ ਬਚਣਗੇ ਜੀ, ਨਾਲੇ ਆਪਦਾ ਖੇਤੀਬਾੜੀ ਨਾਲ ਧੰਦਾ ਆਪਦਾ ਬਹੁਤ ਬਹੁਤ ਵਧੀਆ ਜ਼ਿਮੀਂਦਾਰਾਂ ਲਈ ਵੀ।
ਅੱਛਾ, ਜਿਹੜਾ ਇਹ ਪ੍ਰਬੰਧ, ਇਹ ਮੇਲੇ ਦਾ ਜਿਹੜਾ ਪ੍ਰਬੰਧ ਹੈ, ਇਹ ਸਿਰਫ ਤੁਹਾਡੇ ਵੱਲੋਂ ਕੀਤਾ ਜਾਂਦਾ, ਕੋਈ ਸੁਸਾਇਟੀ ਵਗੈਰਾ ਦਾ ਜਿਹੜਾ ਸਹਿਯੋਗ ਹੈ?
ਨਹੀਂ, ਅਸੀਂ 4-5 ਜਣੇ ਜੀ ਭਾਗੀ ਬਾਂਦਰ ਰਲ ਕੇ ਕੀਤਾ ਹੋਇਆ।
ਹਾਂ, ਰਲ ਕੇ ਕਰ।
ਆਪਦੀ ਜ਼ਮੀਨ ਦੇ ਵਿੱਚ ਅਸੀਂ ਬੱਕਰੀ ਮੇਲਾ ਲਾਉਂਦੇ ਹਾਂ। ਕਿੱਲਾ ਵਾਹਣ ਦਾ ਤੁਹਾਨੂੰ ਵੀ ਪਤਾ ਜੇ 70-80 ਹਜ਼ਾਰ ਰੁਪਇਆ ਠੇਕਾ ਕਿੱਲੇ ਵਾਹਣ ਦਾ, ਕਿੱਲਾ ਛੱਡਿਆ ਹੋਇਆ ਜੀ। ਸਿਰਫ ਮਹੀਨੇ 'ਚ 4 ਵਾਰੀ ਲਾਉਂਦੇ ਹਾਂ। ਵਧੀਆ ਸਹੂਲਤ, ਜਿਵੇਂ ਦੂਰੋਂ ਵੀਰ ਆਉਂਦੇ ਆ, ਵਪਾਰੀ ਵੀਰ ਆਉਂਦੇ ਆ, ਬੱਕਰੀ ਪਾਲਕ ਪਿੰਡਾਂ ਦੇ, ਉਹਨਾਂ ਲਈ ਲੰਗਰ ਦਾ, ਚਾਹ ਦਾ, ਰੋਟੀ ਦਾ, ਠੰਡਾ ਆਰਓ ਵਾਲਾ ਪਾਣੀ ਦਾ ਫ੍ਰੀ ਪ੍ਰਬੰਧ ਕਰਿਆ ਗਿਆ ਬਾਈ ਜੀ, ਚਾਹੇ ਸਾਡਾ ਸੌਦਾ ਹੋਵੇ ਚਾਹੇ ਨਾ ਹੋਵੇ।
ਇਹ ਜਿਹੜਾ ਮੇਲਾ ਆਪਣਾ ਬੱਕਰੀ ਮੇਲਾ ਲੱਗਦਾ, ਕਿਹੜੇ ਦਿਨ ਲੱਗਦਾ ਹੈ?
ਇਹ ਹਰ ਐਤਵਾਰ ਲੱਗਦਾ ਬਾਈ ਜੀ।
ਹਰ ਐਤਵਾਰ ਲੱਗਦਾ।
ਹਾਂਜੀ
ਅੱਛਾ, ਜਦੋਂ ਗੱਲ ਕਰੀਏ ਇੱਥੇ ਜਿਹੜਾ ਸੌਦੇ ਹੁੰਦੇ ਆ, ਉਹਨਾਂ ਦੀ ਕੋਈ ਲਿਖਤ ਵਗੈਰਾ ਵੀ ਹੁੰਦੀ ਹੈ ਜਾਂ?
ਹਾਂਜੀ ਹਾਂਜੀ, ਉਹ ਸਿਰਫ 100 ਰੁਪਈਏ ਜਾਇਜ਼ ਜਾਇਜ਼ ਰੱਖਿਆ ਹੋਇਆ ਵੀ 100 ਰੁਪਇਆ ਵੇਚਣ ਵਾਲੇ ਤੋਂ, 100 ਲੈਣ ਵਾਲੇ ਤੋਂ, ਜਾਇਜ਼ ਜਾਇਜ਼ ਹੀ ਰੱਖਿਆ ਹੋਇਆ।
ਜੇ ਆਪਾਂ ਗੱਲ ਕਰੀਏ ਇੱਥੇ ਵਪਾਰੀ ਵੀ ਬੱਕਰੇ ਬੱਕਰੀਆਂ ਲੈ ਕੇ ਆਉਂਦੇ ਆ ਜਾਂ ਘਰ ਵਾਲੇ ਵੀ ਆਉਂਦੇ ਆ, ਕੀ ਉਹਨਾਂ ਦੀ ਐਂਟਰੀ ਫੀਸ ਵੀ ਹੈ ਕੋਈ?
ਨਹੀਂ, ਐਂਟਰੀ ਪਰਚੀ ਕੋਈ ਨਹੀਂ, ਐਂਟਰੀ ਪਰਚੀ ਫ੍ਰੀ ਹੈ ਬਾਈ।
ਐਂਟਰੀ ਪਰਚੀ ਫਰੀ ਆ।
ਹਾਂ,
ਅੱਛਾ, ਜੇ ਗੱਲ ਕਰੀਏ ਵੀ ਆਪਾਂ ਤੁਹਾਨੂੰ ਪਤਾ ਹੈ ਵੀ ਦਿਨ ਦੇ ਵਿੱਚ ਇੱਥੇ ਕਿੰਨੇ ਕੁ ਜਿਹੜੇ ਸੌਦੇ ਉਹ ਹੋ ਜਾਂਦੇ?
ਹਜੇ ਤਾਂ ਦੇਖੋ 35-40 ਸੌਦੇ ਹੁੰਦੇ ਜੀ। ਹੌਲੀ ਹੌਲੀ ਚਲੋ ਜੇ ਬੰਦਾ ਕੰਮ ਕਰਦਾ ਤਾਂ ਹੌਲੀ ਹੌਲੀ ਵੱਧ ਜਾਂਦਾ।
ਹਾਂ, ਹੌਲੀ ਹੌਲੀ ਲਾਈਨ ਤੇ ਗੱਡੀ ਚੜ੍ਹਦੀ ਹੈ, ਇੱਕਦਮ ਚੜ੍ਹਦੀ ਵੀ ਨਹੀਂ।
ਜੇ ਅੱਜ ਆਪਾਂ ਦਰਖਤ ਲਾਉਣੇ ਆ ਤਾਂ ਹੌਲੀ ਹੌਲੀ ਉਹਨੂੰ ਬੂਰ ਵੀ ਫਲ ਵੀ ਲੱਗ ਜਾਂਦਾ ਜੀ।
ਅੱਛਾ, ਚਲੋ ਇਹ ਵੀਰ ਜੀ ਸੀ, ਇਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ। ਗੱਲ ਕਰਦੇ ਬਾਈ ਜੀ ਨਾਲ। ਹਾਂਜੀ ਬਾਈ ਜੀ, ਕੀ ਨਾਂ ਹੈ?
ਸਤਿ ਸ੍ਰੀ ਅਕਾਲ ਜੀ, ਜਰਨੈਲ ਸਿੰਘ ਆ ਜੀ, ਭਾਗੀ ਬਾਂਦਰੀ ਜੀ।
ਕਿਹੜਾ ਪਿੰਡ ਹੈ ਜੀ? ਅੱਛਾ, ਜਿਹੜਾ ਇੱਥੇ ਬੱਕਰੀ ਮੇਲਾ ਭਾਗੀ ਬਾਂਦਰ ਦੇ ਵਿੱਚ ਲੱਗਦਾ, ਕੀ ਜਾਣਕਾਰੀ ਇਹਦੇ ਵਿੱਚ ਸਾਨੂੰ ਦੇਣੀ ਚਾਹੋਗੇ?
ਬਹੁਤ ਵਧੀਆ ਜੀ, ਇਹਦੇ ਨਾਲ ਜੁੜੇ ਹੋਏ ਹਾਂ ਅਸੀਂ। ਮੇਰੇ ਕੋਲੇ 70-80 ਨਾਗ ਹੈ, ਇੱਕ ਬੱਕਰੀ ਸੀ ਮੇਰੇ ਕੋਲੇ, ਜਿੱਦੇ ਦਾ ਮੈਂ ਨਾ 2-2.5 ਸਾਲ ਤੇ ਜੁੜਿਆ, ਅੱਜ ਮੇਰੇ ਕੋਲੇ 20-25 ਲੱਖ ਦਾ ਮਾਲ। ਬਹੁਤ ਵਧੀਆ ਘਰੇ ਪ੍ਰਬੰਧ ਹੈਗਾ, ਬਹੁਤ ਵਧੀਆ ਇਹਦੇ ਨਾਲ ਜੁੜੇ ਹੋਏ ਆ। ਇੱਥੇ ਪਸ਼ੂ ਦਬਾਉਣੇ ਵੀ ਆ, ਆਪਦੇ ਵੇਚਦੇ ਵੀ ਆ, ਚੰਗੇ ਬੱਚੇ ਰੱਖਦੇ ਆ, ਵਧੀਆ ਜਮਾ।
ਅੱਛਾ, ਜੇ ਆਪਾਂ ਗੱਲ ਕਰੀਏ ਬੱਕਰੀਆਂ ਬੱਕਰੀਆਂ ਬਾਰੇ, ਜਿਵੇਂ ਜਿਹੜੇ ਆਪਣੇ ਜ਼ਿਮੀਂਦਾਰ ਭਾਈ ਹੈ, ਚਲੋ ਇੱਕ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ, ਜਿਹੜਾ ਆਪਣਾ ਜ਼ਿਮੀਂਦਾਰ ਭਾਈ ਹੈ ਜਦੋਂ ਘਰੇ ਬੱਕਰੀਆਂ ਰੱਖ ਲੈਂਦਾ ਸੀ, ਉੱਥੋਂ ਕਈ ਰਿਸ਼ਤੇਦਾਰ ਵੀ ਕਈ ਵਾਰੀ ਪਾਸਾ ਵਟ ਜਾਂਦੇ ਸੀ, ਯਾਰ ਇਹਨਾਂ ਤਾਂ ਬੱਕਰੀਆਂ ਰੱਖਿਆ।
ਹਾਂਜੀ, ਹਾਂ, ਪਹਿਲਾਂ ਸੀਗਾ ਜੀ, ਹੁਣ ਉਹ ਜ਼ਮਾਨਾ ਹੈ ਨਹੀਂ, ਹੁਣ ਤਾਂ ਘੋੜੀ ਦੇ ਮੁਕਾਬਲੇ ਜਿਹੜੀ ਬੱਕਰੀ ਹੈ।
ਹਾਂ, ਉਹਦੇ ਬਾਰੇ।
ਜਿਹੋ ਜਿਹੀ ਘੋੜੀ ਰੱਖ ਲਈ ਆਪਾਂ, ਜਿਹੋ ਜਿਹੀ ਬੱਕਰੀ ਰੱਖ ਲਈ। ਅੱਗੇ ਹੁੰਦਾ ਵੀ ਜਮਾਨਾ ਆਪਾਂ ਬੱਕਰੀ ਦਾ ਵੀ ਬੱਕਰੀ ਹੈਗੀ, ਹੁਣ ਬੱਕਰੀ ਵਾਲਾ ਕੰਮ ਹੈ ਨਹੀਂ, ਹੁਣ ਤਾਂ ਇਹ ਵਧੀਆ ਖੇਤੀ ਨੂੰ ਚੰਗਾ ਧੰਦਾ ਹੈ।
ਅੱਛਾ, ਜੇ ਆਪਾਂ ਗੱਲ ਕਰੀਏ ਜਿਵੇਂ ਤੁਸੀਂ ਕੀਤਾ, ਤੁਹਾਡੇ 20 ਪਸ਼ੂ ਘਰੇ ਲੱਗੇ ਹੋਏ ਆ, ਇਹ ਜ਼ਮੀਨ ਦੇ ਮੁਤਾਬਕ ਕਿੰਨਾ ਕੁ ਮਤਲਬ ਇੱਕ ਕਹਿ ਦੇ ਜੇ ਆਪਾਂ 5 ਕਿੱਲਿਆਂ ਵਾਲਾ ਜ਼ਿਮੀਂਦਾਰ ਭਾਈ ਆ ਉਹਨੂੰ ਇੰਨੀ ਕੁ ਕਮਾਈ ਹੁੰਦੀ ਆ, ਪਸ਼ੂਆਂ ਦੇ ਮੁਕਾਬਲੇ 'ਚ ਕਿੰਨੇ ਕਿੱਲਿਆਂ ਦੇ ਮੁਤਾਬਕ 20 ਪਸ਼ੂ ਜਾਂਦੇ?
ਹਾਂ, ਹੁਣ ਮੇਰੇ ਕੋਲ 80 ਪਸ਼ੂ ਆ ਜੀ, 15 ਕਿੱਲਿਆਂ ਦਾ ਮੁਕਾਬਲਾ ਕਰਦਾ ਮੈਂ। 15 ਕਿੱਲੇ ਅੱਗੇ 10 ਕਿੱਲੇ ਠੇਕੇ ਤੇ ਲੈਂਦੇ, ਹੁਣ ਠੇਕੇ ਵਾਲੀ ਜ਼ਮੀਨ ਛੱਡ ਕੇ ਅਸੀਂ ਇੱਧਰ ਜੁੜੇ ਹੋਏ ਨੇ, ਤਾਂ ਇਹਦੇ ਨਾਲ ਸਾਡਾ ਮੋਹ ਪਿਆਰ ਹੈ, ਨਾਲੇ ਪਸ਼ੂ ਆਪਦੇ ਰੱਖਦੇ ਆ ਘਰੇ।
ਇੱਕ ਪਾਸੇ ਆਪਾਂ ਜੀ ਲੱਖ ਰੁਪਏ ਦੀਆਂ ਬੱਕਰੀਆਂ ਲੈ ਲਓ, ਕਿ ਲੱਖ ਜੀ 90-95 ਹਜ਼ਾਰ ਨੂੰ ਠੇਕਾ ਹੋਇਆ ਪਿਆ ਬਾਣ ਦਾ।
ਹਾਂ,
ਇੱਕ ਪਾਸੇ ਲੱਖ ਰੁਪਏ ਸਾਡੇ ਆਖੇ ਬੱਕਰੀਆਂ ਲੈ ਲਓ ਚਾਰ ਜੀ, ਭਾਈ ਘੱਟ ਤੋਂ ਘੱਟ ਹੀ ਲੈ ਲਓ, ਕਿਉਂ ਬਰੀਡ ਹੌਲੀ ਹੌਲੀ ਤਿਆਰ ਹੋ ਜਾਂਦੀ ਆ।
ਚਾਰ ਬੱਕਰੀਆਂ ਲੱਖ ਰੁਪਏ ਦੀਆਂ ਵਧੀਆ ਆ ਜਾਂਦੀਆਂ ਜੀ।
ਅੱਜੇ ਤਾਂ ਸਿਆਉਣਾ ਬਣਦਾ ਨਹੀਂ ਹੈ ਨਾ ਜੀ, ਜੇ ਆਪਾਂ ਇੱਕੋ ਦਮ ਅੱਕ ਗਏ ਤੇ ਹੌਲੀ ਹੌਲੀ ਬਰੀਡ ਸੁਧਾਰੀ ਜਾ ਸਕਦੀ ਆ। ਜੇ ਆਪਾਂ ਚਾਰ ਬੱਕਰੀਆਂ ਵੀ ਲੈਂਦੇ ਹਾਂ, ਘੱਟੋ ਘੱਟ ਜੀ 15,000 ਰੁਪਈਆ ਲਾ ਲਓ, ਆਪਾਂ ਘੱਟੋ ਘੱਟ ਹੀ ਮੰਨਦੇ ਹਾਂ, ਇੱਕ ਬੱਕਰੀ ਛੱਡਦੀ ਆ। ਮੰਨ ਲਓ ਸਾਲ ਦੇ ਵਿੱਚ 60,000 ਰੁਪਏ ਬੱਕਰੀਆਂ ਚਾਰ ਛੱਡਣਗੀਆਂ ਮੌਜ ਨਾਲ, ਤੇ
ਹਾਂ
ਅੱਛਾ, ਜੇ ਆਪਾਂ ਗੱਲ ਕਰੀਏ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਠੀਕ ਹੈ, ਕੰਮ
60,000 ਬਚਦਾ ਜੀ।
ਹਾਂਜੀ, ਹਾਂ
ਧੰਦਾ ਤੋਂ ਦੂਰ ਹੁੰਦੀ ਜਾ ਰਹੀ ਹੈ। ਜੇ ਇੱਕ ਖੇਤ ਜਾਣਾ ਤਾਂ ਵੀ ਉਹ ਮਤਲਬ ਕਿ ਇੱਕ ਜ਼ਿਮੀਂਦਾਰ ਭਾਈ ਹੈ, ਉਹ ਵੀ ਜੇ ਬੱਚਾ ਵੀ ਕਹਿੰਦਾ ਮੈਨੂੰ ਮੋਟਰਸਾਈਕਲ ਦਿਓ ਮੈਂ ਤਾਂ ਮਤਲਬ ਕਿ ਚਾਹ ਲੈ ਕੇ ਜਾਊਂ।
ਹਾਂ, ਮੋਟਰਸਾਈਕਲ ਬਣਾ ਜਾਂਦੇ ਸੀ। ਹਾਂ ਹਾਂ ਹਾਂ,
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ?
ਅਸੀਂ ਤਾਂ ਕਹਿੰਦੇ ਵੀ ਇਹ ਆਪਦਾ ਜਿਹੜਾ ਘਰੇ ਧੰਦਾ ਹੈ, ਦਿਨ ਦੇ ਛਪਾ ਨਾਲ ਬੰਦਾ ਘਰੇ ਆਪਦੇ ਆਰਾਮ ਨਾਲ ਬੱਚਿਆਂ 'ਚ ਪੈ ਸਕਦਾ ਹੈ, ਬਹਿ ਸਕਦਾ ਹੈ, ਆਪਦੀ ਕਮਾਈ ਘਰੇ ਆ ਜਮਾ, ਜਿਹੇ ਜਿਹਾ ਕਿ ਸਿਆਉਣਾ ਹੈ, ਜਿਹੇ ਜਿਹੀ ਇੱਕ ਬੱਕਰੀ ਹੈ।
ਅੱਛਾ, ਜੇ ਆਪਾਂ ਗੱਲ ਕਰੀਏ ਵੀ ਇਹ ਮੇਲਾ ਜਿਹੜਾ ਐਤਵਾਰ ਨੂੰ ਲੱਗਦਾ, ਕੀ ਐਤਵਾਰ ਤੋਂ ਸਿਵਾਏ ਵੀ ਤੁਹਾਡੇ ਕੋਲ ਫੋਨ ਆ ਜਾਂਦਾ ਵੀ ਜੇ ਕੋਈ ਨਾਗ ਤੁਹਾਡੇ ਕੋਲ ਖੜਾ ਉਹਦੇ ਬਾਰੇ?
ਹਾਂ ਹਾਂ, ਆ ਜਾਂਦੇ ਆ, ਫੋਨ ਤੇ ਆਉਂਦੀ ਹੈ ਕਲਾਬ ਕੋਲੇ ਫਿਰੇ ਕਹਾ।
ਹਾਂਜੀ ਹਾਂਜੀ, ਬੱਕਰੀਆਂ ਲੈਣ ਵੀ ਆਉਂਦੇ ਆਪਣੇ ਕੋਲ, ਕੁਛ ਆਪਦੇ ਕੋਲ ਹੁੰਦੀਆਂ ਆਪ ਤੋਂ ਦਵਾ ਦਿੰਦੇ ਨੇ, ਇਹਨਾਂ ਕੁਛ ਕੋਲ ਇਹਨਾਂ ਕੋਲ ਹੈਗੀਆਂ, ਇਹਨਾਂ ਤੋਂ ਦਵਾ ਦਿੰਦੇ ਹਾਂ।
ਹਾਂ ਹਾਂ ਹਾਂ, ਬੱਚੇ ਬੁੱਚੇ ਬਹੁਤ ਵਿਕਦੇ ਹੁਣ ਪਿਛਲੇ ਸਾਲ।
ਬਾਕੀ ਬੱਕਰੀਆਂ ਸੂਈ ਜਾਂਦੀਆਂ ਬਾਈ ਜੀ, ਹੁਣ ਬੱਚਾ 100-200 ਬੱਚਾ ਹੋ ਜਾਂਦਾ।
ਹਾਂ, ਪਿਛਲੇ ਸਾਲ ਸਾਡੇ ਹੁਣ 50 ਬੱਚੇ ਵਿਕ ਗਏ, 20,000 ਤੋਂ ਘੱਟ ਬੱਚਾ ਨਹੀਂ ਵਿਕਿਆ ਘਰੇ।
ਵੀਰ, ਦੋਨੇ ਵੀਰਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜਾ ਮੁਨਾਫੇ ਵਾਲਾ ਇੱਕ ਜਿਹੜਾ ਧੰਦਾ ਹੈ, ਇਸ ਨੂੰ ਮਤਲਬ ਕਿ ਨੌਜਵਾਨ ਪੀੜ੍ਹੀ ਨੂੰ ਅਪਣਾਉਣਾ ਚਾਹੀਦਾ ਹੈ।
ਹਾਂ
ਦੇਖਦੇ ਰਹੋ Punjabiyat Di Awaaz। ਹੁਣ ਦਿਖਾਉਂਦੇ ਤੁਹਾਨੂੰ ਅਸੀਂ ਥੋੜ੍ਹਾ ਮੇਲਾ ਜਿਹੜਾ ਲੱਗਿਆ ਹੋਇਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ, ਦਿਖਾਉਂਦੇ ਹਾਂ ਮੇਲਾ।
ਹਾਂ।
ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਇਹ ਹੈ ਬੱਕਰੀ ਮੇਲਾ ਜਿਹੜਾ ਬੀਬੀ ਵਾਲੇ ਆਪਣਾ ਭਾਗੀ ਬਾਂਦਰ ਦੇ ਉੱਤੇ ਭਾਗੀ ਬਾਂਦਰ ਪਿੰਡ ਵਿਖੇ ਲੱਗਿਆ ਹੁੰਦਾ। ਇਹ ਮੇਲਾ ਜਿਹੜਾ ਹਰ ਐਤਵਾਰ ਇੱਥੇ ਲੱਗਦਾ ਪਸ਼ੂਆਂ ਦਾ। ਇੱਥੇ ਵੀਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹਦੇ ਘਰੇ 80 ਪਸ਼ੂ ਜਾਂ 80 ਬੱਕਰੇ ਬੱਕਰੀਆਂ ਰੱਖੇ ਹਨ, ਉਹ ਘੱਟੋ ਘੱਟ ਜੇ ਜ਼ਿਆਦਾ ਨਹੀਂ 15 ਕਿੱਲਿਆਂ ਦਾ ਜਿਹੜਾ ਜ਼ਿਮੀਂਦਾਰ ਆ 15 ਕਿੱਲਿਆਂ ਦੀ ਖੇਤੀ ਕਰਦਾ, ਉਹਨੂੰ ਵੀ ਮਾਤ ਦਿੰਦਾ। ਤੇ ਇੱਥੇ ਇੱਕ ਰੁਜ਼ਗਾਰ ਦਾ ਜਿਹੜਾ ਸਾਧਨ ਹੈ ਇਹ ਪੈਦਾ ਹੁੰਦਾ ਬੱਕਰੇ ਬੱਕਰੀਆਂ ਨੂੰ ਲੈ ਕੇ। ਇੱਥੇ ਕਈ ਵਾਰੀ ਕੀ ਹੁੰਦਾ ਹੈ, ਜਦੋਂ ਆਪਣੇ ਘਰ ਦੇ ਹਾਲਾਤ ਖਰਾਬ ਹੁੰਦੇ ਆ, ਇੱਕ ਆਰਥਿਕ ਕਮਜ਼ੋਰੀ ਹੁੰਦੀ ਹੈ, ਉਸ ਟਾਈਮ ਤੇ ਵੀ ਜਿਹੜਾ ਇਹ ਬੱਕਰੀਆਂ ਦਾ ਮੇਲਾ ਹੈ, ਜਿਹੜੇ ਆਪਾਂ ਪਸ਼ੂ ਰੱਖਦੇ ਆ, ਉਹ ਇੱਕ ਕਮਾਈ ਦਾ ਸਾਧਨ ਬਣਦਾ। ਦੇਖੋ ਦਿਖਾਉਂਦੇ ਆ ਤੁਹਾਨੂੰ, ਕਈ ਵਾਰੀ ਇਹ ਸੌਦੇ ਹੁੰਦੇ ਜਿਹੜੇ ਦੇਖਦੇ ਕਿ ਇੱਥੇ ਬਹੁਤ ਵਧੀਆ ਜਿਹੜਾ ਮੇਲਾ ਇਹ ਲੱਗਦਾ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਜਿਹੜੀ ਆ ਤੁਹਾਡੇ ਤੱਕ ਪਹੁੰਚ ਸਕੇ। ਵੀਰ ਨਾਲ ਗੱਲ ਕਰਾਉਣੇ, ਕਿਹੜੇ ਪਿੰਡੋਂ ਆਇਆ? ਹਾਂਜੀ ਬਾਈ ਜੀ, ਕੀ ਨਾਮ?
ਮੈਂ ਗੰਨਾ ਤਲਵੰਡੀ ਸਾਬੋ।
ਕਿਹੜੇ ਪਿੰਡੋਂ ਆਏ? ਅੱਛਾ, ਤੁਹਾਨੂੰ ਕਿੰਨੇ ਕੁ ਪਸ਼ੂ ਰੱਖਦੇ?
ਆਪਣੇ ਵੀ ਪੀ
ਤੇ ਕਿੰਨਾ ਕੁ ਮੁਨਾਫੇ ਵਾਲਾ ਧੰਦਾ ਜਿਹੜਾ ਇਹ?
ਨਾ ਨਹੀਂ, ਬਹੁਤ ਕਮਾਈ ਵਾਲਾ ਹੁੰਦਾ ਜੀ।
ਤੇ ਬਹੁਤ ਵਧੀਆ ਗੱਲ ਹੈ ਜੀ, ਜਾਣਕਾਰੀ ਦਿੱਤੀ ਹੈ ਤੁਹਾਨੂੰ
ਮਿਹਨਤ ਚਾਹੀਦੀ, ਮਿਹਨਤ ਚਾਹੀਦੀ।
ਧੰਨਵਾਦ। ਤੇ ਦੇਖਦੇ ਰਹੋ Punjabiyat Di Awaaz, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।